ਈਸਾਈ ਧਰਮ ਦੀ ਪੁਸਤਕ ਅੰਜੀਲ ਦੇ ਬਾਬਾ ਆਦਮ ਜੀ ਮੁੱਖ ਪਾਤਰ ਹਨ। ਅੰਜੀਲ ਅਨੁਸਾਰ ਬਾਬਾ ਆਦਮ ਜੀ ਦੀ ਕਥਾ ਇਸ ਤਰ੍ਹਾਂ ਹੈ। ਖੁਦਾ ਨੇ ਪਹਿਲਾਂ ਮਨੁੱਖ ਬਣਾਇਆ ਸੀ। ਖੁਦਾ ਪਹਿਲਾਂ ਸ਼ੈਤਾਨ ਨੂੰ ਵੀ ਬਣਾ ਬੈਠਾ ਸੀ। ਮਨੁੱਖ ਬਣਾ ਕੇ ਖੁਦਾ ਨੇ ਸਾਰੇ ਫਰਿਸ਼ਤਿਆਂ ਦੇਵਤਿਆਂ ਨੂੰ ਆਖਿਆ ਕਿ ਆਦਮ ਨੂੰ ਸਲਾਮ ਕਰੋ, ਪਰ ਸ਼ੈਤਾਨ ਨੇ ਸਲਾਮ ਨਾ ਕੀਤੀ। ਅਦਨ ਵਿੱਚ ਸਵਰਗ ਬਣਾ ਕੇ ਆਦਮ ਨੇ ਜੀਵਨ ਸਾਥਣ ਪਹਿਲੀ ਇਸਤਰੀ ਮਾਈ ਹਵਾ ਨੂੰ ਅਦਨ ਦੇ ਸਵਰਗ ਬਾਗ ਵਿੱਚ ਭੇਜ ਦਿੱਤਾ। ਖੁਦਾ ਨੇ ਗਿਆਨ ਫਲ ਖਾਣ ਤੋਂ ਆਦਮ ਤੇ ਹਵਾ ਨੂੰ ਰੋਕਿਆ ਹੋਇਆ ਸੀ, ਪਰ ਸ਼ੈਤਾਨ ਨੇ ਇੱਕ ਦਿਨ ਆਦਮ ਦੀ ਗੈਰ ਹਾਜ਼ਰੀ ਵਿੱਚ ਇਕੱਲੀ ਹਵਾ ਨੂੰ ਉਕਸਾਇਆ, ਭੁਲੇਖੇ ਦਾ ਸ਼ਿਕਾਰ ਬਣਾ ਕੇ ਕਿਹਾ ਕਿ ਖੁਦਾ ਨੇ ਜੋ ਕੰਮ ਦੀ ਚੀਜ਼ ਹੈ ਖਾਣ ਵਾਲੀ, ਉਸ ਤੋਂ ਤਾਂ ਰੋਕ ਦਿੱਤਾ ਹੈ। ਗਿਆਨ ਫਲ ਖਾ ਕੇ ਦੇਖੋ, ਚਾਰ ਕੁੰਟ ਦੀ ਸੋਝੀ ਹੋ ਜਾਵੇਗੀ। ਸ਼ੈਤਾਨ ਨੇ ਹਵਾ ਨੂੰ ਕਿਹਾ ਕਿ ਜ਼ਰੂਰ ਆਦਮ ਨੂੰ ਇਹ ਫਲ ਖਾਣ ਵਾਸਤੇ ਪ੍ਰੇਰਨਾ ਦੇਵੀਂ। ਇਹ ਆਖ ਕੇ ਸ਼ੈਤਾਨ ਅਲੋਪ ਹੋ ਗਿਆ। ਹਵਾ ਦੇ ਦਿਲ ਵਿੱਚ ਧੁੱਕ ਧੁਖੀ ਤੇ ਇੱਛਾ ਪੈਦਾ ਹੋ ਗਈ ਕਿ ਉਹ ਗਿਆਨ ਫਲ ਨੂੰ ਖਾ ਕੇ ਦੇਖਣਾ ਚਾਹੀਦਾ ਹੈ। ਜਦੋਂ ਆਦਮ ਮਿਲਿਆ ਤਾਂ ਹਵਾ ਨੇ ਉਸ ਨੂੰ ਗਿਆਨ ਫਲ ਖਾਣ ਵਾਸਤੇ ਪ੍ਰੇਰ ਲਿਆ। ਆਦਮ ਤੇ ਹਵਾ ਨੇ ਜਦੋਂ ਫਲ ਖਾ ਲਿਆ ਤਾਂ ਉਹਨਾਂ ਨੂੰ ਇਸਤਰੀ ਪੁਰਸ਼ ਤੇ ਕਾਮ, ਮੋਹ, ਲਾਲਚ ਤੇ ਸ਼ਰਮ ਆਦਿ ਦਾ ਗਿਆਨ ਹੋ ਗਿਆ। ਉਹਨਾਂ ਨੂੰ ਆਪਣੇ ਨੰਗੇ ਤਨ ਦੀ ਸੂਝ ਪਈ। ਸ਼ਰਮ ਦੇ ਮਾਰੇ ਇੱਕ ਦੂਸਰੇ ਕੋਲੋਂ ਦੂਰ ਹੋ ਕੇ ਲੁਕ ਗਏ, ਇੱਕ ਦੂਜੇ ਦੇ ਮੱਥੇ ਨਾ ਲੱਗਣ। ਇਸ ਗੱਲ ਦਾ ਖੁਦਾ ਨੂੰ ਪਤਾ ਲੱਗ ਗਿਆ। ਖੁਦਾ ਆਪ ਆਇਆ ਤੇ ਦੋਹਾਂ ਨੂੰ ਇੱਕ ਦੂਜੇ ਦੇ ਨੇੜੇ ਕਰਕੇ ਸਮਝਾਇਆ, ਤੁਸੀਂ ਸ਼ੈਤਾਨ ਦੇ ਆਖੇ ਲੱਗੇ ਹੋ, ਭੁੱਲ ਕੀਤੀ ਹੈ, ਜਾਓ ਹੁਣ ਸਵਰਗ ਦੇ ਵਿੱਚ ਨਹੀਂ ਰਹਿ ਸਕਦੇ। ਇਸਤਰੀ ਪੁਰਸ਼ ਬਣ ਕੇ ਰਹੋ ਤੇ ਔਲਾਦ ਪੈਦਾ ਕਰੋ। ਕਹਿੰਦੇ ਹਨ ਸ਼ੈਤਾਨ ਨੂੰ ਸਰਪ ਜੂਨੀ ਦਾ ਸਰਾਪ ਦਿੱਤਾ। ਆਦਮ ਤੇ ਹਵਾ ਦੇ ਹਜ਼ਾਰਾਂ ਪੁੱਤਰ ਹੋਏ, ਜਿਨ੍ਹਾਂ ਤੋਂ ਸੰਸਾਰ ਦੇ ਮਨੁੱਖ ਗਿਣਤੀ ਵਧੀ। ਖੁਦਾ ਦੀ ਆਗਿਆ ਨਾ ਮੰਨਣ ਦੇ ਕਾਰਨ ਆਦਮ ਗੁਨਾਹਗਾਰ ਸੀ। ਸੋ ਪਿਆਰੋ, ਆਪ ਜੀ ਨੇ ਇਹ ਸਾਖੀ ਤਾਂ ਸੁਣ ਲਈ ਹੈ ਜੋ ਕਿ ਅੰਜੀਲ ਵਿੱਚੋਂ ਲਈ ਗਈ ਹੈ, ਪਰ ਹੁਣ ਆਪਾਂ ਗੁਰਬਾਣੀ ਦਾ ਸ਼ਬਦ ਵਿਚਾਰ ਲੈਂਦੇ ਹਾਂ। ਸ਼ਬਦ ਆਰੰਭ ਹੁੰਦਾ ਹੈ, ਸੱਤਰ ਸਹਿ ਸੈਲਾਰ ਹੈ ਜਾ ਕੇ, ਸਵਾ ਲੱਖ ਪੈਗੰਬਰ ਤਾਕੇ, ਸੇਖ ਜੋ ਕਹੀਐ ਕੋਟ ਅਠਾਸੀ, ਛਪਨ ਕੋਟ ਜਾ ਕੇ ਖੇਲ ਖਾਸੀ। ਇਹ ਸ਼ਬਦ ਕਾਫੀ ਲੰਬੇਰਾ ਹੋ ਜਾਏਗਾ। ਅਗਰ ਤੁਸੀਂ ਪੂਰਾ ਸ਼ਬਦ ਪੜ੍ਹਨਾ ਚਾਹੁੰਦੇ ਹੋ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਗਿਆਰਾਂ ਸੌ ਇਕਾਹਠ ਤੇ ਤੁਸੀਂ ਪੜ੍ਹ ਲੈਣਾ।
ਬਾਕੀ ਆਪਾਂ ਵੈਸੇ ਇਸ ਸ਼ਬਦ ਦੀ ਵਿਚਾਰ ਖੋਲ ਦਿੰਦੇ ਹਾਂ ਕਿ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਸਵਰਗ ਦੀਆਂ ਗੱਲਾਂ ਕਰਨ ਵਾਲੇ ਤੁਸੀਂ ਕਹਿੰਦੇ ਹੋ ਕਿ ਖੁਦਾ ਦੇ ਸੱਤ ਹਜ਼ਾਰ ਫਰਿਸ਼ਤੇ ਨੇ, ਉਸ ਦੇ ਬਹਿਸ਼ਤ ਦੇ ਵਿੱਚ ਸਵਾ ਲੱਖ ਪੈਗੰਬਰ ਨੇ, ਅਠਾਸੀ ਕਰੋੜ ਉਸ ਦੇ ਬਜ਼ੁਰਗ ਆਲਮ ਸ਼ੇਖ ਕਹੇ ਜਾਂਦੇ ਨੇ, ਛਪੰਜਾ ਕਰੋੜ ਜਿਸ ਦੇ ਮੁਸਾਹਿਬ ਨੇ, ਤੂੰ ਦੱਸਦਾ ਹੈ। ਤੇ ਨਾਲ ਹੀ ਬੈਕੁੰਠ ਦੀਆਂ ਗੱਲਾਂ ਕਰਨ ਵਾਲੇ ਵੀ ਕਹਿੰਦੇ ਹਨ ਕਿ ਉੱਥੇ ਤੇਤੀ ਕਰੋੜ ਦੇਵੀ ਦੇਵਤੇ ਹਨ। ਤੇ ਅੰਜੀਲ ਵਾਲੇ ਦੱਸਦੇ ਹੋ ਕਿ ਬਾਬੇ ਆਦਮ ਨੂੰ ਵੀ ਉਸ ਬਹਿਸ਼ਤ ਵਿੱਚ ਜ਼ਿਆਦਾ ਸਮਾਂ ਰਹਿਣ ਨੂੰ ਨਹੀਂ ਮਿਲਿਆ। ਬਾਬਾ ਆਦਮ ਕੋ ਕਿਛ ਨਦਰ ਦਿਖਾਈ, ਉਨ ਵੀ ਪਿਸ਼ਤ ਘਨੇਰੀ ਪਾਈ। ਤੇ ਮੈਂ ਸੋਚਦਾ ਹਾਂ ਕਿ ਮੋਹ ਗਰੀਬ ਕੀ ਕੋ ਗੁਜਰਾਵੇ, ਭਾਵ ਮੈਨੂੰ ਗਰੀਬ ਨੂੰ ਕੌਣ ਉੱਥੇ ਅਪੜਾਏਗਾ ਜਿੱਥੇ ਤੁਸੀਂ ਦੱਸਦੇ ਹੋ ਕਿ ਸੱਤਵੇਂ ਆਕਾਸ਼ ਤੇ ਉਸ ਦਾ ਦਰਬਾਰ ਹੈ। ਕਬੀਰ ਸਾਹਿਬ ਜੀ ਆਖਦੇ ਹਨ ਕਿ ਤੁਹਾਡੀ ਈਸਾਈ ਮਤ ਦੀ ਅੰਜੀਲ ਵਿੱਚ ਹੈ ਕਿ ਬਾਬੇ ਆਦਮ ਨੂੰ ਖੁਦਾ ਨੇ ਕੁਝ ਅੱਖਾਂ ਦਿਖਾਈਆਂ ਤਾਂ ਉਸ ਨੂੰ ਵੀ ਉਸ ਬਾਗ ਸਵਰਗ ਵਿੱਚ ਕਿੰਨਾ ਕੁ ਚਿਰ ਰਹਿਣ ਦਿੱਤਾ, ਮਤਲਬ ਉਸ ਨੂੰ ਵੀ ਉੱਥੋਂ ਕੱਢ ਦਿੱਤਾ ਗਿਆ। ਇਸ ਲਈ ਕਬੀਰ ਸਾਹਿਬ ਜੀ ਦਾ ਬਚਨ ਹੈ, ਹੇ ਮੇਰੇ ਪਿਆਰੇ ਪ੍ਰਭੂ, ਮੇਰੇ ਲਈ ਤਾਂ ਤੇਰੇ ਚਰਨ, ਤੇਰਾ ਪਿਆਰ ਹੀ ਸਵਰਗ ਹੈ, ਇਹੀ ਬੈਕੁੰਠ ਹੈ। ਕਿਰਪਾ ਕਰਕੇ ਮੈਨੂੰ ਆਪਣੇ ਪਿਆਰ ਆਪਣੇ ਚਰਨਾਂ ਵਿੱਚ ਹੀ ਰੱਖੋ। ਦਾਸ ਕਬੀਰ ਤੇਰੀ ਪਨਹ ਸਮਾਨਾ, ਭਿਸ਼ਤ ਨਜ਼ੀਕ ਰਾਖ ਰਹਿਮਾਨਾ। ਸੋ ਇਹ ਵੀਡੀਓ ਆਪ ਜੀ ਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।